ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਪਹਿਲਾਂ ਤਾਂ ਅੱਜ ਮੈਂ ਤੁਹਾਨੂੰ ਬਹੁਤ ਸਾਰੇ ਆਫਰ ਲਾਣ ਜਾ ਰਿਹਾ ਵਾਂ, ਕਿਉਂਕਿ ਆਪਣਾ ਬਹੁਤ ਹੀ ਵਧੀਆ ਰਾਖੀ ਸਪੈਸ਼ਲ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਕਿ ਬਹੁਤ ਸਾਰੀਆਂ ਭੈਣਾਂ ਨੂੰ ਚਾਅ ਹੁੰਦਾ ਕਿ ਸਾਡੇ ਭਰਾ ਅੱਜ ਸਾਨੂੰ ਵਧੀਆ ਵਧੀਆ ਸੂਟ ਦੇਣ, ਤੇ ਇਸੇ ਕਰਕੇ ਮੈਂ ਅੱਜ ਭਰਾਵਾਂ ਨੂੰ ਆਫਰ ਦੇ ਰਿਹਾ। ਭੈਣਾਂ ਨੂੰ ਤਾਂ ਚਲੋ ਸੂਟ ਦੇਣਾ ਹੀ ਦੇਣਾ ਉਹਨਾਂ ਨੇ, ਅੱਜ ਮੈਂ ਭਰਾਵਾਂ ਨੂੰ ਆਫਰ ਦੇ ਰਿਹਾ ਕਿ ਬਾਈ ਜੀ Multani collection ਦੇ ਉੱਤੇ ਆਫਰ ਲੱਗ ਚੁੱਕੇ ਨੇ, ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਭੈਣਾਂ ਨੂੰ ਸੂਟ ਦੇਣੇ ਨੇ ਗਿਫਟ, ਤੇ ਮੇਰਾ ਵੀਰ ਰੱਖੜੀ ਦੇ ਸਪੈਸ਼ਲ ਆਫਰ ਲਾਣ ਜਾ ਰਿਹਾ ਮੈਂ, ਠੀਕ ਹੈ। ਹਜੇ ਤਾਂ ਮੈਂ ਇੱਕ ਵੀਡੀਓ ਪਾ ਰਿਹਾ ਪੰਜ ਸੱਤ ਸੂਟਾਂ ਦੀ, ਇਸ ਤੋਂ ਬਾਅਦ ਮੈਂ ਵੱਡੀ ਵੀਡੀਓ ਅਪਲੋਡ ਕਰਾਂਗਾ, ਉਹ ਟਾਈਮ ਲੱਗੂਗਾ ਥੋੜ੍ਹਾ ਜਿਹਾ, ਕਿਉਂਕਿ ਫਿਰ ਕਸਟਮਰ ਵੀ ਆਉਂਦਾ, ਟਾਈਮ ਵੀ ਨਹੀਂ ਹੁੰਦਾ ਹੈਗਾ। ਇਸੇ ਕਰਕੇ ਮੈਂ ਥੋੜ੍ਹਾ ਸਮਾਂ ਕੱਢ ਕੇ ਹੁਣ ਮੈਂ ਥੋੜ੍ਹੀ ਜਿਹੀ ਕਲੈਕਸ਼ਨ ਤੁਹਾਨੂੰ ਪਾ ਰਿਹਾ ਵਾਂ ਕਿ ਇੱਕ ਵਾਰੀ ਨਿਗਾਹ ਪਾ ਲਿਓ। ਇਹ ਜਿਹੜੀ ਮੈਂ ਸਾਰੀ ਕਲੈਕਸ਼ਨ ਦਿਖਾ ਰਿਹਾ, ਅੱਠ ਸੌ ਪਚਾਨਵੇਂ ਰੁਪਏ ਰੇਟ ਰਹੇਗਾ ਇਹਦਾ, ਅੱਠ ਸੌ ਪਚਾਨਵੇਂ ਰੁਪਏ, ਜਿਹੜਾ ਮਰਜ਼ੀ ਸੂਟ ਲੈ ਲਿਓ ਅੱਠ ਸੌ ਪਚਾਨਵੇਂ ਰੁਪਏ ਦਾ ਜੀ। ਸਾਰੇ ਤੁਹਾਨੂੰ ਮੈਂ ਮਿਕਸ ਦਿਖਾਉਣ ਜਾ ਰਿਹਾ, ਸੋਲੋ ਕਲੈਕਸ਼ਨ ਆਈ ਆਪਾਂ ਕੋਲ। ਸਕਰੀਨਸ਼ਾਟ ਮਾਰੋ, WhatsApp ਦਿੱਤੇ ਹੋਏ ਨੰਬਰ ਦੇ ਉੱਤੇ ਸਾਨੂੰ ਫੋਟੋ ਭੇਜੋ, ਤੁਹਾਡਾ ਸੂਟ ਤੁਹਾਡੇ ਘਰ ਤੱਕ ਵੀ ਪਹੁੰਚਾ ਦਾਂਗੇ ਜੀ, ਇਹ ਤੁਹਾਡੇ ਭਰਾ ਦਾ ਵਾਅਦਾ ਜੀ, ਠੀਕ ਹੈ। ਛੇਤੀ ਛੇਤੀ ਕਰ ਲਓ ਸਕਰੀਨਸ਼ਾਟ। ਹੁਣ ਮੈਂ ਤੁਹਾਨੂੰ ਵੈਰਾਈਟੀ ਦਿਖਾਉਣ ਜਾ ਰਿਹਾ ਵਾਂ ਕਿ ਇਹ ਜਿਹੜੇ ਸੂਟ ਨੇ ਚੌਦਾਂ ਸੌ ਦਸ ਸੌ ਤੇਰਾਂ ਤੇਰਾਂ ਸੌ ਪਲੱਸ ਦੇ ਸੂਟ ਨੇ, ਬਟ ਆਪਾਂ ਆਫਰ 'ਚ ਦੇਣ ਜਾ ਰਹੇ ਹਾਂ। ਇਹ ਦੇਖੋ, ਬੁਟੀਕ ਦਾ ਪੀਸ ਰਹਿਣ ਵਾਲਾ, ਫਰੰਟ ਬੈਕ ਪ੍ਰਿੰਟ ਆਏਗਾ, ਦੁਪੱਟਾ ਇਹਦਾ ਰਹਿਣ ਵਾਲਾ ਪਿਓਰ ਦਾ ਜੀ, ਜੋ ਕਿ ਲੈਸ ਲੱਗੀ ਹੋਏਗੀ ਤੇ ਮਰਜੈਂਟਾ ਕਲਰ ਦੇ ਵਿੱਚ ਸੂਟ ਹੈਗਾ। ਛੇਤੀ ਛੇਤੀ ਕਰ ਲਓ ਆਰਡਰ, ਸਕਰੀਨਸ਼ਾਟ ਮਾਰੋ ਤੇ ਸਾਡੇ ਦਿੱਤੇ ਹੋਏ ਨੰਬਰ ਦੇ ਉੱਤੇ ਮੰਗਾਓ। ਲੋ ਜੀ, ਹੁਣ ਤੁਹਾਨੂੰ ਆਪਾਂ ਦਈਏ ਯੈਲੋ ਕਲਰ, ਬਹੁਤ ਸਾਰੀਆਂ ਭੈਣਾਂ ਨੂੰ ਇਹ ਲਾਈਕ ਹੁੰਦਾ ਯੈਲੋ ਕਲਰ। ਲੋ ਜੀ, ਜੋਰਜੱਟ ਦਾ ਪਲੱਸ ਪੁਆਇੰਟ ਇਹ ਹੈ ਕਿ ਜੋਰਜੱਟ ਪ੍ਰਿੰਟ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਤੇ ਸਲਵਾਰ ਵੀ ਤੁਹਾਨੂੰ ਪਲੇਨ ਜੋਰਜੱਟ ਦੇ ਉੱਤੇ ਦੇਵਾਂਗੇ ਤੇ ਦੁਪੱਟਾ ਵੀ ਤੁਹਾਨੂੰ ਜੋਰਜੱਟ ਦਾ ਦਾਂਗੇ, ਤੇ ਰੇਟ ਸਿਰਫ ਤੇ ਸਿਰਫ ਦਾਂਗੇ ਅੱਠ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ। ਹਰੇਕ ਸੂਟ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਲੈ ਜਾਓ। ਲੋ ਜੀ, ਇੱਕ ਹੋਰ ਚੱਕੋ ਆਪਾਂ ਤੁਹਾਨੂੰ, ਇਹ ਲਓ, ਆ ਵੀ ਜੋਰਜੱਟ ਦਾ ਸੂਟ, ਫਰੰਟ ਤੇ ਮਿਰਰ ਵਰਕ ਰਹਿਣ ਵਾਲਾ ਜੀ। ਇਸ ਸੂਟ ਦੇ ਉੱਤੇ ਸਕਰੀਨਸ਼ਾਟ ਮਾਰੋ ਤੇ ਆਪਣਾ ਸੂਟ ਆਪਣੇ ਘਰ ਮੰਗਾਓ। ਤੇ ਇਸ ਤੋਂ ਬਾਅਦ ਤੁਹਾਨੂੰ ਜਿਹੜੀ ਆਪਾਂ, ਲੋ ਜੀ, ਸਲਵਾਰ ਰੈੱਡ ਰਹਿਣ ਵਾਲੀ ਹੈ ਤੇ ਇਹਦਾ ਜਿਹੜਾ ਦੁਪੱਟਾ ਦੁਪੱਟਾ ਤੁਹਾਨੂੰ ਰਹਿਣ ਵਾਲਾ ਜੋਰਜੱਟ ਦਾ ਸਕਾਈ ਬਲੂ ਕਲਰ ਦੇ। ਬੁਟੀਕ ਦਾ ਪੀਸ ਤਿਆਰ ਕਰ ਸਕਦੀਆਂ ਭੈਣਾਂ। ਛੇਤੀ ਛੇਤੀ ਕਰ ਲਓ ਆਰਡਰ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ। ਲੋ ਜੀ, ਇਸ ਤੋਂ ਬਾਅਦ ਲੋ ਜੀ ਆਪਾਂ ਮਸਲੀਨ ਦਾ ਸੂਟ ਦਾਂਗੇ, ਹਜ਼ਾਰ ਹਜ਼ਾਰ ਰੁਪਏ ਦਾ ਕੋਈ ਵੇਚਦਾ, ਕੋਈ ਬਾਰਾਂ ਸੌ ਦਾ ਵੇਚਦਾ, ਕੋਈ ਚੌਦਾਂ ਸੌ ਦਾ ਵੇਚਦਾ, ਕੋਈ ਪੰਦਰਾਂ ਸੌ ਦਾ ਵੇਚਦਾ, ਬਟ ਆਪਾਂ ਸਿਰਫ ਤੇ ਸਿਰਫ ਇਹ ਸੂਟ ਤੁਹਾਨੂੰ ਦੇ ਦੇਣਾ ਹੈ ਸਿਰਫ ਤੇ ਸਿਰਫ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ। ਆਲ ਓਵਰ ਸੂਟ ਰਹਿਣ ਵਾਲਾ ਜੀ ਤੇ ਲੈਸ ਲੱਗੀ ਹੋਏਗੀ ਘੇਰੇ ਦੇ ਉੱਤੇ, ਤੇ ਪਲੱਸ ਪੁਆਇੰਟ ਇਹਦੇ 'ਚ ਤੁਹਾਨੂੰ ਆਪਾਂ ਦੁਪੱਟਾ ਵੀ ਦਾਂਗੇ ਫੁੱਲ ਤੇ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ, ਲੈਸ ਲੱਗੀ ਹੋਏਗੀ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ ਅੱਠ ਸੌ ਪਚਾਨਵੇਂ ਰੁਪਏ ਦੀ ਵੀਡੀਓ ਦੇ ਨਾਲ। ਤੇ ਆਹ ਦੇਖੋ, ਇੱਕ ਸੂਟ ਮੈਂ ਹੋਰ ਦਿਖਾਉਣ ਜਾ ਰਿਹਾ, ਚਿਕਨ ਦੀ ਕਢਾਈ ਦੇ ਵਿੱਚ ਆਪਣੀ ਸਲਵਾਰ ਹੈਗੀ ਹੈ ਜੀ ਇਹਦੀ। ਤੇ ਆਹ ਦੇਖੋ, ਕੋਟਨ ਦਾ ਸੂਟ ਹੈ ਤੇ ਇਹ ਵੀ ਸਿਰਫ ਤੇ ਸਿਰਫ ਆਪਾਂ ਦੇ ਦੇਣਾ ਤੁਹਾਨੂੰ ਅੱਠ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ। ਲੋ ਜੀ, ਇਦਾਂ ਦੇ ਸੂਟ ਲੈਣ ਜਾਓ ਤੇ ਬਾਰਾਂ ਬਾਰਾਂ ਸੌ ਮੰਗ ਰਿਹਾ ਕੋਈ, ਤੇਰਾਂ ਸੌ ਮੰਗ ਰਿਹਾ ਕੋਈ, ਪੰਦਰਾਂ ਸੌ ਮੰਗ ਰਿਹਾ, ਪਰ ਸਿਰਫ ਤੇ ਸਿਰਫ ਮੁਲਤਾਨੀ ਕਲੈਕਸ਼ਨ ਦੇ ਆਫਰ ਅੱਠ ਸੌ ਪਚਾਨਵੇਂ ਰੁਪਏ ਦਾ। ਚਿਕਨ ਦੀ ਸਲਵਾਰ, ਚਿਕਨ ਦਾ ਕੱਪੜਾ ਲੈਣ ਜਾਇਓ ਕਿੰਨੇ ਦਾ ਮਿਲੇਗਾ? ਸਿਰਫ ਤੇ ਸਿਰਫ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ ਅਵੇਲੇਬਲ ਕਰਾ ਦੇਣੀ ਹੈ ਜੀ। ਤੇ ਦੁਪੱਟਾ ਫੁੱਲ ਪਿਓਰ ਦਾ ਆ ਨਹੀਂ ਹੈਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਛੇਤੀ ਛੇਤੀ ਕਰ ਲਓ ਆਰਡਰ। ਅੱਠ ਸੌ ਪਚਾਨਵੇਂ ਰੁਪਏ ਦੀ ਅੱਜ ਮੈਂ ਵੀਡੀਓ ਪਾ ਚੁੱਕਿਆ। ਵਾਅਦਾ ਕਰਦਾ ਕਿ ਤੁਹਾਡੇ ਭਰਾ ਵਰਗਾ ਰੇਟ ਨਹੀਂ ਜੇ ਕੋਈ ਦੇ ਸਕਦਾ। ਵਿਸ਼ਵਾਸ ਕਰਕੇ ਮੇਰੀ ਦੁਕਾਨ ਤੇ ਆਇਓ ਤੇ ਵਿਸ਼ਵਾਸ ਕਰਕੇ ਘਰ ਆਰਡਰ ਮੰਗਾਇਓ। ਸਕਰੀਨਸ਼ਾਟ ਮਾਰੋ ਤੇ WhatsApp ਦਿੱਤੇ ਹੋਏ ਨੰਬਰ ਦੇ ਉੱਤੇ ਸਾਨੂੰ ਸਕਰੀਨਸ਼ਾਟ ਭੇਜੋ। ਇੱਕ ਸੂਟ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਪੰਜ ਲੈ ਲਓ। ਇਸ ਤੋਂ ਬਾਅਦ ਆਪਾਂ ਵੱਡੀ ਵੀਡੀਓ ਲੈ ਕੇ ਛੇਤੀ ਆ ਰਹੇ ਹਾਂ, ਤੁਹਾਡੀ ਹਾਜ਼ਰ ਹੋ ਰਹੇ ਹਾਂ ਜੀ। ਧੰਨਵਾਦ।